ਗੁਰੂ ਰੂਪ ਸਾਧ ਸੰਗਤ ਜੀਓ, ਫਤਿਹ ਕਬੂਲ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਨੇ ਮਗ ਨਾ ਚੱਲੇ ਪੰਥ, ਮੰਨੇ ਧਰਮ ਸੇਤੀ ਸੰਬੰਧ। ਜਿਹਨੇ ਮੰਨ ਲਿਆ ਉਹ ਪੰਥ ਨੂੰ ਨਹੀਂ ਮੰਨਦਾ, ਪੰਥ ਰਸਤੇ ਨੂੰ ਨਹੀਂ ਮੰਨਦਾ। ਕਿਉਂ? ਮੰਨੈ ਧਰਮ ਸੇਤੀ ਸੰ, ਉਹਦਾ ਸਿੱਧਾ ਧਰਮ ਨਾਲ ਸੰਬੰਧ ਜੁੜ ਜਾਂਦਾ। ਇਹਦੀ ਵਿਆਖਿਆ ਖੁੱਲ੍ਹ ਕੇ ਤੁਹਾਡੇ ਸਾਹਮਣੇ ਕਰਾਂ। ਦੂਸਰੀਆਂ ਪੰਕਤੀਆਂ, ਕਰਮ ਕਰਤ ਹੋਵੇ ਨਹਿ ਕਰਮ, ਤਿਸ ਬੈਸਨੋ ਕਾ ਨਿਰਮਲ ਧਰਮ। ਫਿਰ ਤੀਸਰੀ ਪੰਕਤੀ, ਸ਼ਲੋਕ ਵਾਰਾਂ ਤੋਂ ਵਧੀਕ ਸ਼ਲੋਕ, ਪੰਥਾ ਪ੍ਰੇਮ ਨ ਜਾਣਈ, ਭੂਲੀ ਫਿਰੇ ਗਵਾਰ, ਨਾਨਕ ਹਰ ਵਿਸਰਾਏ ਕੇ ਪਾਉਂਦੇ ਨਰਕ ਅੰਧਾਰ। ਪੇਕ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ ਇਹਨਾਂ ਦੋ ਪੰਕਤੀਆਂ ਨੂੰ ਪਹਿਲੇ ਰੱਖਿਆ। ਮੰਨੇ ਮਗ ਨਾ ਚੱਲੇ ਪੰਥ, ਮੰਨੇ ਧਰਮ ਸੇਤੀ ਸੰਬੰਧ। ਧਰਮ ਦੇ ਅਖਰੀ ਅਰਥ ਤੇ ਨੇ ਧਾਰਨ ਕਰਨਾ, ਜਿਹਨੂੰ ਧਾਰਨ ਕੀਤੇ ਬਿਨਾ ਕੰਮ ਚੱਲੇ ਹੀ ਨਾ, ਜਿਹਨੂੰ ਧਾਰਨ ਕਰਨਾ ਪਏ ਉਹਨੂੰ ਕਹਿੰਦੇ ਨੇ ਧਰਮ। ਇਸ ਤਰੀਕੇ ਨਾਲ ਹਜ਼ਾਰਾਂ ਧਰਮ ਨੇ, ਹਜ਼ਾਰਾਂ ਧਰਮ ਨੇ। ਜੈਸੇ ਹੁਕਮਰਾਨ ਦਾ ਧਰਮ ਹੈ ਕਿ ਕਾਨੂੰਨ ਨੂੰ ਸਹੀ ਢੰਗ ਨਾਲ ਚਲਾਉਣਾ, ਇਨਸਾਫ ਕਰਨਾ। ਪਰਜਾ ਦਾ ਧਰਮ ਹੈ ਉਸ ਨਿਯਮ ਨੂੰ ਮੰਨਣਾ। ਪਰਜਾ ਉਸ ਬਣੇ ਹੋਏ ਕਾਨੂੰਨ ਨੂੰ ਮੰਨਦੀ ਨਹੀਂ, ਹੁਕਮਰਾਨ ਉਸ ਨੂੰ ਚਲਾ ਨਹੀਂ ਸਕਦਾ, ਸਭ ਕੁਝ ਤਿੱਤਰ ਬਿੱਤਰ ਹੋ ਜਾਏਗਾ, ਧਰਮ ਭਰਮ ਹੋ ਜਾਏਗਾ। ਇਹਨੂੰ ਕਹਿੰਦੇ ਨੇ ਰਾਜ ਧਰਮ, ਪਰਜਾ ਧਰਮ। ਫਿਰ ਮਾਂ ਦਾ ਧਰਮ, ਪਿਤਾ ਦਾ ਧਰਮ। ਇਸਤਰੀ ਮਾਂ ਬਣਦੀ ਏ ਪੁੱਤਰ ਦੇ ਨਾਲ, ਉਸ ਤੋਂ ਪਹਿਲੇ ਨਹੀਂ। ਉਹ ਇਸਤਰੀ ਤੇ ਹੈ, ਮਾਂ ਨਹੀਂ ਹੈ। ਬੱਚੇ ਦਾ ਜਨਮ ਹੋਇਆ ਹੈ ਤਾਂ ਸਿਰਫ ਬੱਚੇ ਦਾ ਜਨਮ ਨਹੀਂ ਹੋਇਆ, ਮਾਂ ਦਾ ਵੀ ਜਨਮ ਹੋਇਆ, ਦੋਵਾਂ ਦਾ ਜਨਮ ਹੋਇਆ। ਬੱਚਾ ਵੀ ਪੈਦਾ ਹੋਇਆ ਹੈ, ਮਾਂ ਨੇ ਬੱਚੇ ਨੂੰ ਪੈਦਾ ਕੀਤਾ ਹੈ, ਇਸ ਬੱਚੇ ਨੇ ਮਾਂ ਨੂੰ ਪੈਦਾ ਕੀਤਾ। ਉਸ ਬੱਚੇ ਕਰਕੇ ਇਹ ਇਸਤਰੀ ਮਾਂ ਬਣੀ ਹੈ। ਇਸ ਬੱਚੇ ਕਰਕੇ ਇਹ ਔਰਤ ਮਾਂ ਕਹਿਲਾਉਣ ਦੀ ਹੱਕਦਾਰ ਬਣੀ ਹੈ।
ਫਿਰ ਮਾਂ ਦਾ ਆਪਣਾ ਧਰਮ ਹੈ, ਜਿਸ ਨੂੰ ਜਮਿਆ ਉਹਦੀ ਦੇਖ ਰੇਖ, ਜਿਸ ਨੂੰ ਜਮਿਆ ਉਹਦੀ ਪਾਲਣਾ, ਜਿਹਨੂੰ ਜਮਿਆ ਉਹਦੀ ਸੰਭਾਲ, ਇਹ ਉਹਦਾ ਧਰਮ ਹੈ। ਉਹਦੀ ਸੰਭਾਲ ਨਹੀਂ, ਉਹਦੀ ਦੇਖ ਰੇਖ ਨਹੀਂ, ਤਾਂ ਮਾਂ ਨੇ ਆਪਣੇ ਧਰਮ ਦੀ ਪਾਲਣਾ ਨਹੀਂ ਕੀਤੀ, ਅਧਰਮ ਮਾਂ ਹੈ। ਫਿਰ ਬੱਚੇ ਦਾ ਵੀ ਧਰਮ ਹੈ, ਜੇ ਸਮਝਣ ਵਾਲਾ ਬਣ ਗਿਆ, ਧਰਮ ਨੂੰ ਸਮਝਣ ਵਾਲਾ ਬਣ ਗਿਆ, ਸੱਤ ਅੱਠ ਸਾਲ ਦਾ ਹੋ ਗਿਆ, ਦਸ ਸਾਲ ਦਾ ਹੋ ਗਿਆ, ਮਾਂ ਦੇ ਬਚਨ ਨੂੰ ਮੰਨਣਾ, ਕਿਉਂਕਿ ਉਮਰ ਦੇ ਵਿੱਚ ਮਾਂ ਵੱਡੀ ਹੈ, ਪਿਤਾ ਵੱਡਾ ਹੈ। ਜ਼ਿੰਦਗੀ ਦੇ ਉਤਾਰ ਚੜਾਅ ਉਸਨੇ ਜ਼ਿਆਦਾ ਦੇਖੇ ਨੇ ਇਸ ਮਾਸੂਮ ਬੱਚੇ ਨਾਲੋਂ। ਤੋ ਬੱਚੇ ਦਾ ਵੀ ਧਰਮ ਹੈ ਮਾਂ ਦੀ ਗੱਲ ਮੰਨਣੀ, ਪਿਤਾ ਦਾ ਹੁਕਮ ਮੰਨਣਾ। ਬੱਚਾ ਮਾਂ ਬਾਪ ਦੀ ਗੱਲ ਨਹੀਂ ਮੰਨ ਰਿਹਾ ਤਾਂ ਪੁੱਤਰ ਨੇ ਆਪਣਾ ਧਰਮ ਨਹੀਂ ਪਾਲਿਆ। ਪੁੱਤਰ ਦਾ ਧਰਮ, ਮਾਂ ਬਾਪ ਦਾ ਧਰਮ, ਟੀਚਰ ਉਸਤਾਦ ਦਾ ਧਰਮ, ਵਿਦਿਆਰਥੀ ਦਾ ਧਰਮ, ਰਾਜੇ ਦਾ ਧਰਮ, ਪਰਜਾ ਦਾ ਧਰਮ, ਇਸ ਤਰੀਕੇ ਨਾਲ ਗਿਣਤੀ ਕਰਦੇ ਜਾਈਏ, ਸ਼ਾਸਤਰਕਾਰ ਤੇ ਕਹਿੰਦੇ ਨੇ ਸੈਂਕੜੇ ਧਰਮ ਬਣਦੇ ਨੇ, ਸੈਂਕੜੇ ਧਰਮ ਬਣਦੇ, ਇੱਕ ਨਹੀਂ। ਫਿਰ ਅੱਗੇ ਚਲੀਏ, ਸਰੀਰ ਦਾ ਧਰਮ ਜਿਹਨੂੰ ਧਾਰਨ ਕਰਨਾ ਹੀ ਪਏਗਾ ਕਿ ਭੋਜਨ ਖਾਣਾ ਧਰਮ ਹੈ, ਕਿਉਂਕਿ ਸਰੀਰ ਦਾ ਸੁਭਾਅ ਹੈ ਭੁੱਖ ਲੱਗਣਾ, ਤੇ ਸਰੀਰ ਦਾ ਧਰਮ ਹੈ ਉਸ ਭੁੱਖ ਦੀ ਪੂਰਤੀ ਕਰਨਾ, ਇਹ ਸਰੀਰ ਦਾ ਧਰਮ ਹੈ। ਫਿਰ ਮਨ ਦਾ ਧਰਮ ਹੈ ਸ਼ੁਭ ਵਿਚਾਰ ਮਨ ਦਾ ਬੋਝ ਹੌਲਾ ਕਰਦੇ ਨੇ, ਭੈੜੇ ਵਿਚਾਰ ਮਨ ਨੂੰ ਬੋਝਲ ਕਰਦੇ ਨੇ। ਦਬਿਆ ਹੋਇਆ ਮਨ ਬੋਝਲ ਹੈ, ਦਬਿਆ ਹੋਇਆ ਹੈ, ਐਸਾ ਮਨੁੱਖ ਜਿੱਥੇ ਵੀ ਬੈਠੇਗਾ ਸਿਰ ਝੁਕਾ ਕੇ ਬੈਠੇਗਾ, ਬੋਝ ਹੈ, ਭਾਰ ਹੈ। ਭਾਵੇਂ ਤੰਦਰੁਸਤ ਹੈ ਪਰ ਕਮਰ ਝੁਕੀ ਹੋਈ ਹੈ, ਸਿਰ ਝੁਕਿਆ ਹੋਇਆ ਹੈ। ਫੁੱਲ ਖਿੜਦੇ ਨੇ, ਪੰਖੜੀਆਂ ਉੱਪਰ ਉੱਠਦੀਆਂ ਨੇ, ਫੁੱਲ ਮੁਰਝਾਉਂਦੇ ਨੇ, ਪੰਖੜੀਆਂ ਥੱਲੇ ਕਰਦੀਆਂ। ਜੀਵਨ ਸਰੀਰ ਦਾ ਫੁੱਲ ਤੇ ਸਿਰ ਹੈ, ਅਗਰ ਇਹ ਡਿੱਗਦਾ ਹੈ, ਇਹ ਝੁਕਦਾ ਹੈ, ਤਾਂ ਕੋਈ ਬੋਝ ਹੈ, ਕੋਈ ਤਣਾਅ ਹੈ, ਕੋਈ ਚਿੰਤਾ ਹੈ, ਕੋਈ ਸੋਗ ਹੈ। ਐਸੇ ਵਿਚਾਰ ਜੋ ਮਨੁੱਖ ਨੂੰ ਚਿੰਤਾਤੁਰ ਕਰਦੇ ਨੇ, ਐਸੇ ਵਿਚਾਰ ਜੋ ਮਨ ਦਾ ਬੋਝ ਬਣ ਜਾਣ, ਇਹ ਮਨ ਦਾ ਅਧਰਮ ਹੈ। ਐਸੇ ਵਿਚਾਰ ਜੋ ਮਨ ਨੂੰ ਹੌਲਾ ਫੁੱਲ ਕਰ ਦੇਣ, ਮੁਅੱਤਰ ਕਰ ਦੇਣ, ਖੇੜਾ ਦੇ ਦੇਣ, ਇਹ ਮਨ ਨੇ ਧਰਮ ਦੀ ਪਾਲਣਾ ਕੀਤੀ ਹੈ।
ਸਤਿਗੁਰੂ ਦੇਵ ਜੀ ਮਹਾਰਾਜ ਕਹਿੰਦੇ ਨੇ, ਧਰਮ ਇਸ ਤਰ੍ਹਾਂ ਬਹੁਤ ਸਾਰੇ ਨੇ। ਮੈਂ ਹੁਣੇ ਅਰਜ਼ ਕੀਤੀ, ਮਾਂ ਦਾ ਧਰਮ, ਪਿਤਾ ਦਾ ਧਰਮ, ਪੁੱਤਰ ਦਾ ਧਰਮ, ਉਸਤਾਦ ਦਾ ਧਰਮ, ਵਿਦਿਆਰਥੀ ਦਾ ਧਰਮ, ਰਾਜੇ ਦਾ ਧਰਮ, ਪਰਜਾ ਦਾ ਧਰਮ, ਬਹੁਤ ਸਾਰੇ ਧਰਮ ਨੇ। ਔਰ ਹੈਰਾਨਗੀ ਦੀ ਗੱਲ ਤੇ ਹੈ, ਇਹਨਾਂ ਸਾਰੇ ਧਰਮਾਂ ਦੀ ਖੁੱਲ੍ਹ ਕੇ ਵਿਆਖਿਆ ਬਾਲਮੀਕ ਨੇ, ਤੁਲਸੀ ਨੇ ਰਾਮਾਇਣ ਦੇ ਵਿੱਚ ਕੀਤੀ ਹੈ। ਇਸ ਵਾਸਤੇ ਤ੍ਰੇਤੇ ਯੁੱਗ ਦੇ ਅਵਤਾਰੀ ਪੁਰਸ਼ ਨੂੰ ਵੀ ਕਹਿ ਦਿੰਦੇ ਨੇ ਮਰਿਆਦਾ ਪੁਰਸ਼ੋਤਮ, ਜਿਹਨੇ ਜ਼ਿੰਦਗੀ ਦੇ ਹਰ ਪੈਕ ਪੱਖ ਦੇ ਵਿੱਚ ਮਰਿਆਦਾ, ਪੁੱਤਰ ਦੀ ਕੀ ਮਰਿਆਦਾ, ਪਿਤਾ ਦੀ ਕੀ ਹੈ, ਗੁਰੂ ਦੀ ਕੀ ਹੈ, ਸ਼ਿਸ਼ ਦੀ ਕੀ ਹੈ, ਇਹਨੂੰ ਲਾਗੂ ਕਰਨ ਦੀ ਪੂਰੀ ਕੋਸ਼ਿਸ਼ ਕੀਤੀ, ਸਮਝਾਉਣ ਦੀ ਪੂਰੀ ਕੋਸ਼ਿਸ਼ ਕੀਤੀ। ਸਮਾਜਿਕ ਧਰਮ, ਰਾਜਨੈਤਿਕ ਧਰਮ, ਅਧਾਰਮਿਕ ਹੈ ਉਹ ਰਾਜਾ ਹੁਕਮਰਾਨ ਜੋ ਨਿਯਮ ਨੂੰ ਇਮਾਨਦਾਰੀ ਨਾਲ ਲਾਗੂ ਨਹੀਂ ਕਰਦਾ। ਅਧਾਰਮਿਕ ਹੈ ਉਹ ਪਰਜਾ ਜੋ ਉਸ ਨੂੰ ਮੰਨਦੀ ਨਹੀਂ, ਠੁਕਰਾਂਦੀ। ਇਸ ਤਰ੍ਹਾਂ ਦੇ ਧਰਮ ਬਥੇਰੇ ਨੇ, ਜਿੱਥੇ ਵੀ ਧਰਮ ਦੀ ਪਾਲਣਾ ਨਾ ਕੀਤੀ ਜਾਏ ਸਭ ਕੁਝ ਡਗਮਗਾ ਜਾਂਦਾ ਹੈ, ਸਭ ਕੁਝ ਡਗਮਗਾ ਜਾਂਦਾ ਹੈ। ਜੈਸੇ ਸੜਕ ਦੇ ਉੱਤੇ ਚੱਲਣ ਦਾ ਨਿਯਮ ਬਣਾਉਣਾ, ਧਰਮ ਬਣਾਉਣਾ ਵਕਤ ਦੀ ਹਕੂਮਤ ਦਾ ਕੰਮ ਹੈ, ਹੁਕਮ ਹੁਕਮਰਾਨ ਦਾ ਕੰਮ ਹੈ। ਤੇ ਸੜਕ ਦੇ ਉੱਤੇ ਚੱਲਣ ਵਾਲਿਆਂ ਦਾ ਉਸ ਟ੍ਰੈਫਿਕ ਰੂਲ ਨੂੰ, ਉਸ ਯਾਤਾਯਾਤ ਦੇ ਨਿਯਮ ਨੂੰ ਮੰਨਣਾ ਉਹਨਾਂ ਦਾ ਧਰਮ ਹੈ। ਟ੍ਰੈਫਿਕ ਰੂਲ ਨੂੰ, ਯਾਤਰਾ ਦੇ ਨਿਯਮ ਨੂੰ ਹੁਕਮਰਾਨ ਲਾਗੂ ਨਹੀਂ ਕਰ ਸਕਿਆ ਤੇ ਯਾਤਰੀ ਜੋ ਚੱਲ ਰਿਹਾ ਉਸ ਅਸੂਲ ਨੂੰ ਮੰਨਦਾ ਨਹੀਂ, ਸਭ ਕੁਝ ਦਰਹਮ ਬਰਹਮ ਹੋ ਜਾਏ। ਜਿੱਥੇ ਧਰਮ ਹੈ ਜਿਸ ਪੱਖ ਦੇ ਵਿੱਚ, ਚਾਹੇ ਪਰਜਾ ਦੇ ਪੱਖ ਦੇ, ਚਾਹੇ ਰਾਜੇ ਦੇ ਪੱਖ ਦੇ, ਚਾਹੇ ਉਸਤਾਦ ਦੇ ਪੱਖ 'ਚ, ਚਾਹੇ ਵਿਦਿਆਰਥੀ ਦੇ ਪੱਖ 'ਚ, ਉੱਥੇ ਬੈਲੈਂਸ ਬਣਿਆ ਰਹਿੰਦਾ, ਸੰਤੁਲਨ ਬਣਿਆ ਰਹਿੰਦਾ, ਤਵਾਜ਼ਨ ਬਣਿਆ ਰਹਿੰਦਾ। ਜਿੱਥੇ ਇੱਕ ਪਾਸੇ ਵੀ ਧਰਮ ਦੀ ਪਾਲਣਾ ਨਹੀਂ ਆਉਂਦੀ, ਬੈਲੈਂਸ ਵਿਗੜ ਜਾਂਦਾ, ਸੰਤੁਲਨ ਖੋ ਜਾਂਦਾ। ਤੋ ਮੈਂ ਅਰਜ਼ ਕਰਾਂ, ਵਿਦਵਾਨ ਐਸਾ ਕਹਿੰਦੇ ਨੇ ਤੇ ਸੈਂਕੜੇ ਧਰਮ ਨੇ ਇਸ ਤਰ੍ਹਾਂ ਦੇ, ਲੇਕਿਨ ਇਹਨਾਂ ਸਾਰੇ ਧਰਮਾਂ ਦੇ ਚ ਇੱਕ ਸ੍ਰੇਸ਼ਟ ਧਰਮ ਹੈ, ਸਭ ਤੋਂ ਵੱਡਾ ਧਰਮ ਹੈ, ਸਾਰਿਆਂ ਦਾ ਮੂਲ ਹੈ, ਸਾਰਿਆਂ ਦੀ ਬੁਨਿਆਦ ਹੈ। ਸਗਲ ਧਰਮ ਮੈਂ, ਸਗਲ ਜੋ ਲਫ਼ਜ਼ ਵਰਤਦੇ ਇਹਦਾ ਮਤਲਬ ਧਰਮ ਬਹੁਤ ਸਾਰੇ ਨੇ, ਧਰਮ ਬਹੁਤ ਸਾਰੇ ਨੇ, ਅਨੇਕਾਂ ਧਰਮ ਨੇ। ਹੁਣੇ ਮੈਂ ਕੁਝ ਗਿਣਤੀ ਕੀਤੀ ਹੈ। ਅਧਾਰਮਿਕ ਹੈ ਉਹ ਮਾਂ, ਅਧਾਰਮਿਕ ਹੈ ਉਹ ਪਿਤਾ ਜਿਹਨੇ ਆਪਣੀ ਔਲਾਦ ਦੀ ਠੀਕ ਢੰਗ ਨਾਲ ਦੇਖ ਰੇਖ ਸੰਭਾਲ ਨਹੀਂ ਕੀਤੀ।
ਅਧਾਰਮਿਕ ਹੈ ਔਲਾਦ ਜੋ ਮਾਂ ਬਾਪ ਦੇ ਕਹਿਣੇ 'ਚ ਨਹੀਂ ਚਲੀ। ਪੁੱਤਰ ਦਾ ਧਰਮ ਪੁੱਤਰ ਨੇ ਨਹੀਂ ਪਾਲਿਆ, ਮਾਂ ਦਾ ਧਰਮ ਮਾਂ ਨੇ ਨਹੀਂ ਪਾਲਿਆ, ਪਿਤਾ ਦਾ ਧਰਮ ਪਿਤਾ ਨੇ ਨਹੀਂ ਪਾਲਿਆ। ਇਸ ਤਰ੍ਹਾਂ ਦੇ ਧਰਮ ਬਹੁਤ ਸਾਰੇ ਨੇ। ਮਨੁੱਖ ਕਈ ਪਹਿਲਿਆਂ ਪਹਿਲੂਆਂ ਦੇ ਵਿੱਚ ਧਾਰਮਿਕ ਹੋ ਸਕਦਾ ਹੈ, ਕਿਧਰੇ ਅਧਾਰਮਿਕ ਹੋ ਸਕਦਾ। ਇਹ ਵੀ ਮੈਂ ਅਰਜ਼ ਕਰਾਂ, ਜਿੱਥੇ ਜਿੱਥੇ ਉਸਨੇ ਨਿਯਮ ਦੀ ਪਾਲਣਾ ਨਹੀਂ ਕੀਤੀ, ਉਸ ਤਲ ਤੇ ਉਹ ਅਧਾਰਮਿਕ ਹੈ। ਪਰ ਇਹਨਾਂ ਸਾਰੇ ਧਾਰਮਿਕ ਕਰਮਾਂ ਦੇ ਚੋਂ, ਸਾਰੇ ਧਰਮਾਂ ਦੇ ਚੋਂ ਇੱਕ ਸਿਰਮੌਰ ਧਰਮ ਹੈ, ਬਸ ਉਸੇ ਦੀ ਮੈਂ ਤੁਹਾਡੇ ਸਾਹਮਣੇ ਵਿਆਖਿਆ ਕਰਨੀ ਹੈ। ਤੁੱਛ ਬੁੱਧੀ ਅਨੁਸਾਰ ਉਸੇ ਨੂੰ ਖੋਲ੍ਹਣਾ ਹੈ, ਤਾਂ ਕਿ ਜ਼ਿੰਦਗੀ ਐਵੇਂ ਨਾ ਲੰਘ ਜਾਏ। ਅਜੇ ਤੇ ਐਵੇਂ ਹੀ ਲੰਘ ਰਹੀ ਹੈ। ਸਗਲ ਧਰਮ ਮੇ ਸ੍ਰੇਸ਼ਟ ਧਰਮ, ਸ੍ਰੇਸ਼ਟ ਧਰਮ ਕਿਹੜਾ ਹੈ? ਦੁਨੀਆ ਭਰ ਦੇ ਵਿਦਵਾਨ ਕਹਿੰਦੇ ਨੇ ਸ੍ਰੇਸ਼ਟ ਧਰਮ ਨਿਰਮਲ ਕਰਮ ਤੇ ਖੜਾ ਹੈ, ਨਿਰਮਲ ਕਰਮ ਤੇ ਖੜਾ ਹੈ। ਤੋ ਫਿਰ ਹੁਣ ਸਵਾਲ ਪੈਦਾ ਹੁੰਦਾ, ਨਿਰਮਲ ਕਰਮ ਕੀ ਹੈ? ਕੀ ਹੈ? ਆਪ ਦੀ ਗਿਆਤ ਲਈ ਅਰਜ਼ ਕਰਾਂ, ਕਿਸੇ ਦਾ ਝੂਠ ਬੋਲਣਾ ਵੀ ਝੂਠ ਨਹੀਂ ਹੋ ਸਕਦਾ, ਕਿਸੇ ਦਾ ਸੱਚ ਬੋਲਣਾ ਵੀ ਸੱਚ ਨਹੀਂ ਹੋ ਸਕਦਾ। ਕਿਸੇ ਦੇ ਸੱਚ ਬੋਲਣ ਨਾਲ ਵੀ ਕਿਸੇ ਨੂੰ ਬਹੁਤ ਗਹਿਰਾ ਨੁਕਸਾਨ ਤੇ ਚੋਟ ਪਹੁੰਚ ਸਕਦੀ ਹੈ, ਕਿਸੇ ਦੇ ਝੂਠ ਬੋਲਣ ਨਾਲ ਵੀ ਕਿਸੇ ਦੀ ਰੱਖਿਆ ਹੋ ਸਕਦੀ ਹੈ। ਜੈਸੇ ਇੱਕ ਨਿੱਕਾ ਜਿਹਾ ਉਦਾਹਰਣ ਦਿਆਂ, ਕੋਈ ਮਜ਼ਲੂਮ ਬੱਚੀ, ਜਵਾਨ ਬੱਚੀ ਜਿਹਦੇ ਪਿੱਛੇ ਗੁੰਡੇ ਲੱਗੇ ਨੇ, ਉਹ ਭੱਜ ਕੇ ਕਿਸੇ ਘਰ ਦੇ ਵਿੱਚ ਪਨਾਹ ਲੈਂਦੀ ਹੈ। ਉਹ ਦੁਸ਼ਟ ਗੁੰਡੇ ਪਿੱਛਾ ਕਰਦੇ ਉਸ ਘਰ ਤੱਕ ਪਹੁੰਚਦੇ ਨੇ ਔਰ ਕਹਿੰਦੇ ਨੇ ਇੱਥੇ ਕੋਈ ਲੜਕੀ ਆਈ ਹੈ, ਤੇ ਜੇ ਘਰ ਦਾ ਮਾਲਕ ਕਹਿੰਦਾ ਨਹੀਂ। ਇਸ ਝੂਠ ਨੇ ਕਿਸੇ ਦੀ ਜਾਨ ਬਚਾਈ, ਇਸ ਝੂਠ ਨੇ ਕਿਸੇ ਦੀ ਅਸਮਤ ਬਚਾਈ, ਇਸ ਝੂਠ ਨੇ ਕਿਸੇ ਦੀ ਇੱਜ਼ਤ ਬਚਾਈ। ਜਿਹੜਾ ਸੱਚ ਕਿਸੇ ਦੀ ਇੱਜ਼ਤ ਲੁੱਟ ਲਵੇ, ਜਿਹੜਾ ਸੱਚ ਕਿਸੇ ਨੂੰ ਬਰਬਾਦ ਕਰ ਦੇਵੇ, ਜਿਹੜਾ ਸੱਚ ਕਿਸੇ ਨੂੰ ਤਬਾਹ ਕਰ ਦੇਵੇ, ਇਸ ਨੂੰ ਕਹਿੰਦੇ ਨੇ ਅਪ੍ਰਿਯ ਸੱਤ ਝੂਠ ਨਾਲੋਂ ਵੀ ਭੈੜਾ ਹੈ। ਅਪ੍ਰਿਯ ਸੱਤ, ਕੌੜਾ ਸੱਚ। ਆਪ ਦੀ ਗਿਆਤ ਲਈ ਮੈਂ ਅਰਜ਼ ਕਰਾਂ, ਆਮ ਕਿਹਾ ਜਾਂਦਾ ਹੈ ਸੱਚ ਬੜਾ ਕੌੜਾ ਹੈ, ਸਿਰਫ ਕਹਿਣ ਮਾਤਰ ਕਿਹਾ ਜਾਂਦਾ, ਇਸ ਵਾਸਤੇ ਕਿਹਾ ਜਾਂਦਾ ਹੈ, ਇਹਦੇ 'ਚ ਭਾਵ ਉਹ ਹੋਰ ਹੈ ਕਿ ਸੱਚ ਨੂੰ ਮੰਨਣਾ ਬੜਾ ਔਖਾ ਹੈ, ਇਹ ਮਤਲਬ ਹੈ। ਸੱਚ ਕੌੜਾ ਨਹੀਂ, ਸੱਚ ਤੋਂ ਮਿੱਠਾ ਹੋਰ ਕੁਝ ਵੀ ਨਹੀਂ ਹੈ, ਸੱਚ ਤੋਂ ਰਸਦਾਇਕ ਹੋਰ ਕੁਝ ਵੀ ਨਹੀਂ ਹੈ। ਅਗਰ ਸੱਚ ਵੀ ਕੌੜਾ ਹੈ ਤਾਂ ਫਿਰ ਸੱਚ ਨੂੰ ਕਰਨਾ ਕੀ ਹੈ, ਲੈਣਾ ਕੀ ਹੈ ਸੱਚ ਨਾਲ?
ਮੈਂ ਅਰਜ਼ ਕਰਾਂ, ਨਿਰਮਲ ਕਰਮ ਕੀ ਹੈ? ਕਈ ਦਫਾ ਅਸੀਂ ਸਮਾਜ ਦੀਆਂ ਰੀਤੀਆਂ ਨੂੰ ਨਿਰਮਲ ਕਰਮ ਮੰਨ ਲੈਂਦੇ ਹਾਂ, ਨਿਰਮਲ ਕਰਮ ਮੰਨ ਲੈਂਦੇ ਹਾਂ। ਫਿਰ ਜਦ ਸਮੇਂ ਦੀ ਧਾਰਾ ਉਸ ਨਿਰਮਲ ਕਰਮ ਨੂੰ ਬਦਲਣਾ ਚਾਹੁੰਦੀ ਹੈ, ਇਸ ਤਰ੍ਹਾਂ ਬਦਲਣਾ ਚਾਹੁੰਦੀ ਹੈ ਜਿਵੇਂ ਗਰਮੀ ਦਾ ਮੌਸਮ ਆਇਆ ਤਾਂ ਮਨੁੱਖ ਕੱਪੜੇ ਹੋਰ ਪਹਿਨਦਾ, ਸਰਦੀ ਦਾ ਮੌਸਮ ਆਇਆ ਕੱਪੜੇ ਹੋਰ ਪਹਿਨਦਾ। ਇਸ ਤਰ੍ਹਾਂ ਜਿਵੇਂ ਮੌਸਮ ਦੇ ਮੁਤਾਬਕ ਕੱਪੜੇ ਬਦਲਦੇ ਨੇ, ਹਾਲਾਤ ਦੇ ਮੁਤਾਬਕ ਮਨੁੱਖ ਦੇ ਸਮਾਜਿਕ, ਰਾਜਨੀਤਿਕ ਕਰਮ ਬਦਲਦੇ ਨੇ। ਜੋ ਬਦਲਣ ਨੂੰ ਤਿਆਰ ਨਹੀਂ ਆਉਂਦਾ, ਪਛੜ ਜਾਂਦਾ, ਬਰਬਾਦ ਹੋ ਜਾਂਦਾ। ਇਹ ਵੀ ਮੈਂ ਅਰਜ਼ ਕਰਾਂ। ਇਸ ਦੇ ਉੱਤੇ ਵੀ ਮੈਂ ਉਦਾਹਰਣ ਦਿਆਂ, ਅੱਜ ਤੱਕ ਬੜੇ ਸਮਾਜ ਦੇ ਨਿਯਮ ਬਦਲ ਚੁੱਕੇ ਨੇ। ਜਦ ਵੀ ਕੋਈ ਬਦਲਣ ਨੂੰ ਰਾਜ਼ੀ ਨਹੀਂ ਆਉਂਦਾ, ਸਮਾਂ ਬਦਲ ਗਿਆ, ਮੌਸਮ ਬਦਲ ਗਿਆ, ਉਹ ਕਰਮ ਨਹੀਂ ਬਦਲਣਾ ਚਾਹੁੰਦਾ, ਉਹ ਜੜ ਬੁੱਧ ਹੈ, ਰੁਕੀ ਹੋਈ ਸੋਚਣੀ ਹੈ। ਐਸਾ ਦੌਰ ਲੰਘਿਆ, ਐਸਾ ਵਕਤ ਲੰਘਿਆ ਭਾਰਤ ਵਿੱਚ, ਉਸੇ ਨੂੰ ਮੈਂ ਲਵਾਂ, ਲੜਕੀਆਂ ਨੂੰ ਖੁੱਲ੍ਹੀ ਇਜਾਜ਼ਤ ਸੀ ਸਵੈਮ ਵਰ, ਆਪਣਾ ਵਰ ਆਪ ਚੁਣਨ, ਸਵੈਮ ਵਰ, ਮਾਂ ਬਾਪ ਮੁਦਾਖਲਤ ਨਹੀਂ ਕਰਨਗੇ, ਸਮਾਜ ਵੀ ਚੁਣਾਵ ਨਹੀਂ ਕਰੇਗਾ, ਬੱਚੀ ਖੁਦ ਚੁਣੇਗੀ। ਉਹਦਾ ਆਪਣਾ ਸ਼ੌਕ, ਉਸਦੀ ਆਪਣੀ ਉਮੰਗ, ਉਸਦੀ ਆਪਣੀ ਚਾਹਤ। ਐਸਾ ਨਾ ਹੋਵੇ ਕਿ ਮਾਂ ਬਾਪ ਦਾ ਚੁਣਾਵ ਉਹਦੇ ਅਰਮਾਨਾਂ ਤੇ ਪਾਣੀ ਫੇਰ ਦੇਵੇ। ਐਸਾ ਨਾ ਹੋਵੇ ਕਿ ਸਮਾਜ ਦੀ ਚੁਣੌਤੀ ਉਹਦੀ ਜ਼ਿੰਦਗੀ ਨੂੰ ਦੁਖਦਾਈ ਬਣਾ ਦੇਵੇ। ਤੋ ਸਮਾਜ ਦਾ ਇੱਕ ਨਿਯਮ ਬਣਾਇਆ ਗਿਆ, ਸਵੈਂਵਰ, ਖੁਦ ਵਰ ਚੁਣੋ, ਸਵੈਮ ਖੁਦ ਵਰ ਚੁਣਨਾ, ਸਵੈਂਵਰ। ਬੱਚੀਆਂ ਸੈਂਕੜੇ ਸਾਲ ਤੱਕ ਭਾਰਤ ਵਿੱਚ ਸਵੈਮ ਵਰ ਚੁਣਦੀਆਂ ਸਨ। ਇਹ ਗੱਲ ਵੱਖਰੀ ਹੈ, ਕੁਝ ਇਸਤਰੀਆਂ ਦਾ ਜ਼ਿਕਰ ਹੈ, ਸੀਤਾ ਦਾ ਸਵੈਂਬਰ ਹੋਇਆ, ਦ੍ਰੋਪਦੀ ਦਾ ਸਵੈਂਬਰ ਹੋਇਆ, ਮੈਨਕਾ ਦਾ ਸਵੈਂਬਰ ਹੋਇਆ ਕਹਿੰਦੇ ਨੇ। ਪਰ ਇਹ ਇਤਿਹਾਸਕ ਇਸਤਰੀਆਂ ਨੇ, ਇਸ ਵਾਸਤੇ ਉਹਨਾਂ ਦਾ ਜ਼ਿਕਰ ਹੈ। ਜਿਵੇਂ ਅਸੀਂ ਕਹਿੰਦੇ ਹਾਂ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦੇ ਦਰਬਾਰ ਵਿੱਚ ਹਾਜ਼ਰ ਹੋਏ ਅਕਬਰ, ਹਜ਼ਾਰਾਂ ਰੋਜ਼ ਹੋਰ ਹਾਜ਼ਰ ਹੁੰਦੇ ਸਨ, ਪਰ ਚੂੰਕਿ ਅਕਬਰ ਤਾਰੇ ਤਵਾਰੀਖੀ ਮਨੁੱਖ ਹੈ, ਇਤਿਹਾਸਕ ਮਨੁੱਖ ਹੈ, ਇਸ ਵਾਸਤੇ ਜ਼ਿਕਰ ਹੈ। ਵਰਨਾ ਕੱਲਾ ਅਕਬਰ ਥੋੜ੍ਹੀ ਹਾਜ਼ਰ, ਜਿਸ ਦਿਨ ਅਕਬਰ ਆਇਆ ਹੋਵੇਗਾ ਹਜ਼ਾਰਾਂ ਸੰਗਤਾਂ ਵੀ ਆਈਆਂ ਹੋਣਗੀਆਂ, ਨਹੀਂ ਹੈ ਜ਼ਿਕਰ। ਅਕਬਰ ਇਤਿਹਾਸਕ ਮਨੁੱਖ ਹੈ। ਅਕਬਰ ਪੰਗਤ ਦੇ ਚ ਬੈਠਾ ਕਿਉਂਕਿ ਗੁਰੂ ਦਾ ਹੁਕਮ, ਰਾਣਾ ਰੰਕ ਬਰਾਬਰ ਹੈ।
ਹੋਰ ਵੀ ਸਾਰੇ ਬਰਾਬਰ ਬੈਠੇ ਸਨ, ਉਹਨਾਂ ਦਾ ਕੋਈ ਨਾਮ ਨਹੀਂ। ਅਕਬਰ ਇਤਿਹਾਸਕ ਮਨੁੱਖ ਹੈ, ਇਸ ਵਾਸਤੇ ਉਸਦਾ ਜ਼ਿਕਰ ਹੈ। ਸਵੰਬਰ ਆਮ ਸੀ, ਹਰ ਬੱਚੀ ਦਾ ਸੀ, ਹਰ ਬੱਚੀ ਆਪਣਾ ਵਰ ਆਪ ਚੁਣਦੀ ਸੀ, ਖੁੱਲ੍ਹ ਸੀ। ਸੈਂਕੜੇ ਸਾਲ ਇਹ ਪ੍ਰਥਾ ਚਲੀ, ਅੰਜਾਮ ਕੀ ਹੋਇਆ? ਜਜ਼ਬਿਆਂ ਦੇ ਤਹਿਤ, ਭਾਵੁਕਤਾ ਦੇ ਤਹਿਤ ਬੱਚੀਆਂ ਵਰ ਚੁਣ ਲੈਂਦੀਆਂ ਸਨ, ਅੱਗੋਂ ਨਿਭਦੀ ਨਹੀਂ ਸੀ। ਜਜ਼ਬਾਤ ਠੰਡੇ ਪੈ ਜਾਂਦੇ ਸਨ, ਰਿਸ਼ਤਿਆਂ 'ਚ ਦਰਾੜ ਪੈ ਜਾਂਦੀ ਸੀ, ਬੱਚੇ ਰੁੱਲਦੇ ਸਨ ਔਰ ਰਿਸ਼ਤਿਆਂ ਵਿੱਚ ਪਈਆਂ ਹੋਈਆਂ ਦਰਾੜਾਂ ਤਲਾਕ ਤੱਕ ਪਹੁੰਚਦੀਆਂ ਸਨ, ਰਿਸ਼ਤੇ ਟੁੱਟ ਜਾਂਦੇ ਸਨ। ਜਦ ਬਹੁਤਾਤ ਦੇ ਵਿੱਚ ਐਸਾ ਹੋਣ ਲੱਗ ਪਿਆ, ਸਮਾਜ ਨੇ, ਵੱਡੇ ਵਡੇਰਿਆਂ ਨੇ, ਸਿਆਣਿਆਂ ਨੇ ਇਸ ਨਿਯਮ ਨੂੰ ਬਦਲਿਆ। ਸਵੰਬਰ ਮਹਾਗੁਨਾਹ, ਪਾਪ। ਜੋ ਬੱਚੀ ਆਪਣਾ ਵਰ ਆਪ ਚੁਣੇਗੀ ਉਸ ਨੂੰ ਬਦਚਲਨ ਗਿਣਿਆ ਜਾਏਗਾ, ਉਸ ਤੇ ਉਂਗਲ ਉੱਠੇਗੀ, ਮਾਂ ਬਾਪ ਚੁਣਨਗੇ। ਪਰ ਕੱਲ੍ਹ ਤੱਕ ਤੇ ਬੱਚੀ ਬਦਚਲਨ ਨਹੀਂ ਸੀ, ਸਵੰਬਰ ਬੜੀ ਮਾਣ ਪ੍ਰਤਿਸ਼ਠਾ। ਅੱਜ ਕਿਉਂ? ਸਮਾਜ ਨੇ ਨਿਯਮ ਬਦਲ ਦਿੱਤਾ, ਸਮਾਜ ਨੇ ਕਰਮ ਬਦਲ ਦਿੱਤਾ, ਸਮਾਜ ਨੇ ਵਿਧਾਨ ਬਦਲ ਦਿੱਤਾ। ਸਵੰਬਰ ਭਾਰਤ ਦੇ ਚ ਫੇਲ ਹੋਇਆ, ਚੁਣਾਵ ਮਾਂ ਬਾਪ ਦੇ ਹੱਥ ਆਇਆ, ਸਮਾਜ ਦੇ ਹੱਥ ਆਇਆ। ਸਵੰਬਰ ਅੱਜ ਯੂਰਪ ਦੇ ਚ ਵੀ ਫੇਲ ਹੈ, ਅਮਰੀਕਾ ਦੇ ਚ ਵੀ ਫੇਲ ਹੈ। ਡਾਕਟਰ ਮਨਜੀਤ ਸਿੰਘ ਨੇ ਮੈਨੂੰ ਬੇਕਰਸਫੀਲਡ ਦੇ ਚ ਦੱਸਿਆ, ਕੈਲੀਫੋਰਨੀਆ, ਵੀ ਤਿਰਾਸੀ ਫੀਸਦੀ ਸ਼ਾਦੀਆਂ ਇੱਥੇ ਤਲਾਕ ਹੋ ਜਾਂਦੀਆਂ, ਟੁੱਟ ਜਾਂਦੀਆਂ, ਕਿਉਂਕਿ ਉਹਨਾਂ ਦਾ ਆਪਣਾ ਰਿਸ਼ਤਾ ਵੀ ਟੁੱਟ ਗਿਆ ਸੀ, ਟੁੱਟ ਜਾਂਦੀਆਂ। ਬੱਚੇ ਰੁੱਲਦੇ ਨੇ, ਛੋਟੇ ਬੱਚੇ, ਮਾਸੂਮ ਬੱਚੇ, ਖੁਦ ਉਹ ਚੁਣਾਵ ਕਰਨ ਕਾਨੂੰਨ ਅੱਠ ਸਾਲ ਦਾ ਹੈ, ਮਾਂ ਨਾਲ ਜਾਣਾ ਚਾਹੁੰਦੇ ਨੇ, ਪਿਓ ਨਾਲ ਜਾਣਾ ਚਾਹੁੰਦੇ। ਨਿੱਕੀਆਂ ਨਿੱਕੀਆਂ ਮਾਸੂਮ ਜਿੰਦਾਂ ਦੀਆਂ ਭਾਵਨਾਵਾਂ ਨੂੰ ਠੇਸ ਲੱਗਦੀ। ਸਵੰਬਰ ਭਾਰਤ ਦੇ ਚ ਫੇਲ ਹੋਇਆ, ਯੂਰਪ ਅਮਰੀਕਾ ਦੇ ਚ ਫੇਲ ਹੋ ਚੁੱਕਿਆ ਹੈ, ਹੋ ਚੁੱਕਿਆ ਹੈ।